ਕਿਦਾਂ ਲੱਗ ਰਿਹਾ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦਾ ਮਾਹੌਲ ਤੇ ਸਥਿਤੀ ਕੀ ਹੈ ਕੋਈ ਕੁਐਸਚਨ ਹੈ ਮੈਂ ਸਭਨਾ ਗੁਰੂ ਮਹਾਰਾਜ ਸਾਹਿਬ ਦੀ ਬਾਰਕਿਰਪਾ ਦੇ ਨਾਲ ਕੈਂਡੀਡੇਟਸ ਬਹੁਤ ਚੰਗੇ ਚੁਣੇ ਗਏ ਨੇ ਬਹੁਤ ਸੋਚ ਸਮਝ ਕੇ ਕੈਂਡੀਡੇਟਸ ਨੂੰ ਮੌਕਾ ਦਿੱਤਾ ਗਿਆ ਤੇ ਹਰ ਕਿਸਮ ਦਾ ਕੈਂਡੀਡੇਟ ਲੇਡੀਆਂ ਨੂੰ ਬਾਕੀ ਸਾਰਾ ਕੁਝ ਵੇਚਦੇ ਹੋਏ ਬੈਸਟ ਪੋਸੀਬਲ ਕੈਂਡੀਡੇਟ ਜਿਹੜੇ ਬੇਕੋ ਸਾਡੀ ਜਿਹੜੀ ਕੈਂਡੀਡੇਟ ਸੀ ਚੁਆਇਸ ਸੀ ਇਸ ਦੇ ਵਿੱਚ ਇੱਕ ਵੱਡੀ ਗੱਲ ਇਹ ਸੀ ਕਿ ਇਸ ਕਿਸਮ ਦੇ ਕੈਂਡੀਡੇਟ ਚੁਣੋ ਜਿਹੜੇ ਪੰਜਾਬ ਦੀ ਗੱਲ ਜਾ ਕੇ ਪਾਰਲੀਮੈਂਟ 'ਚ ਰੱਖ ਸਕਣ ਆਮ ਆਦਮੀ ਪਾਰਟੀ ਨੇ ਪਿਛਲੀ ਜਿਹੜੀ ਤੁਸੀਂ ਵੇਖੋ ਤਕਰੀਬਨ 10 ਐਮਪੀਜ਼ ਨੇ ਰਾਜ ਸਭਾ ਦੇ ਉਹਨਾਂ ਜਿਨ੍ਹਾਂ 'ਚੋਂ 7 ਕੱਲੇ ਪੰਜਾਬ 'ਚ ਗਏ ਤੇ ਜੇ ਇਹਨਾਂ ਦਾ ਟ੍ਰੈਕ ਰਿਕਾਰਡ ਵੇਖਦੇ ਹੋ 2 ਸਾਲ ਦਾ ਇਹਨਾਂ ਦਾ ਕੋਈ ਇੱਕ ਅੱਧਾ ਵੀ ਐਮਪੀ ਹੈ ਨਹੀਂ ਜਿਨੇ ਕੋਈ ਪੰਜਾਬ ਦਾ ਕੋਈ ਸਵਾਲ ਉਠਾਇਆ ਮੋਦੀ ਸਰਕਾਰ ਦੀਆਂ ਜਿਹੜੀਆਂ ਪੰਜਾਬ ਐਂਟੀ ਪੰਜਾਬ ਪਾਲਿਸੀਜ਼ ਨੇ ਉਹਨਾਂ ਤੇ ਕਦੀ ਕਿਸੇ ਨੇ ਸਵਾਲ ਨਹੀਂ ਉਠਾਇਆ ਕਦੀ ਪੰਜਾਬ ਦਾ ਕਦੀ ਕੇਸ ਰਿਪਰੈਜ਼ੈਂਟ ਨਹੀਂ ਉਹਨਾਂ ਨੇ ਕੀਤਾ ਸੋ ਅਸੀਂ ਇਹੋ ਜਿਹੇ ਲੋਕ ਵੇਖੋ ਗਾਂਧੀ ਸਾਹਿਬ ਨੂੰ ਕਿਉਂ ਲਿਆਣਾ ਪਿਆ ਬਿਕੋਜ਼ ਗਾਂਧੀ ਸਾਹਿਬ ਦਾ ਟ੍ਰੈਕ ਰਿਕਾਰਡ ਐਜ਼ ਅ ਆਈਡਿਓਲੋਗ ਸਾਰੋਂ ਵੱਡੀ ਗੱਲ ਹੈ ਕਿ ਸਾਨੂੰ ਅੱਜ ਇਸ ਲੜਾਈ ਦੇ ਵਿੱਚ ਜਿਸ ਕਿਸਮ ਦੀ ਲੜਾਈ ਅੱਜ ਦੇਸ਼ ਪਰ ਤੇ ਸਾਰੋਂ ਪਹਿਲੀ ਗੱਲ ਤੇ ਹੈ ਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਬਹੁਤ ਅਨੇਕਾਂ ਸੰਘਰਸ਼ਾਂ ਤੋਂ ਬਾਅਦ ਅਨੇਕਾਂ ਕੁਰਬਾਨੀਆਂ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਗਿੜੀਏ ਉਹ ਇੱਕ ਡੈਮੋਕ੍ਰੈਟਿਕ ਰਾਜ ਆਇਆ ਬਿਹਤਰੀਨ ਰਾਜ ਚੱਲਿਆ ਬਟ ਆ ਪਹਿਲੇ ਪ੍ਰਧਾਨ ਮੰਤਰੀਏ ਜਿਨੇ ਹਰ ਇੰਸਟੀਚਿਊਸ਼ਨ ਨੂੰ ਤਬਾਹ ਕਰਨ ਦਾ ਲੱਕ ਬਣ ਲਿਆ ਨੰਬਰ 2 ਸਭ ਤੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਪੀਮਬਰਾ ਅੰਬੇਦਕਰ ਸਾਹਿਬ ਦੀ ਜਿਹੜੀ ਬਣਾਈ ਹੋਈ ਕਨਸਟੀਟਿਊਸ਼ਨ ਹੈ ਸਾਡਾ ਸੰਵਿਧਾਨ ਹੈ ਇਹ ਇਹਨਾਂ ਦਾ ਇੱਕ ਏਜੰਡਾ ਹੈ ਬੀਜੇਪੀ ਦਾ ਐਂਡ ਵਿਸ਼ੇਸ਼ ਤੌਰ ਤੇ ਪ੍ਰਧਾਨ ਮੰਤਰੀ ਮੋਦੀ ਜੀ ਤੇ ਮੋਦੀ ਜੀ ਦੀ ਟੀਮ ਦਾ ਕਿ ਜੇ ਸਾਨੂੰ 400 ਤੋਂ ਵੱਧ ਸੀਟਾਂ ਕਿਸੇ ਢੰਗ ਚ ਮਿਲ ਜਾਣ ਤੇ ਅਸੀਂ ਜਿੰਨੇ ਵੀ ਕਨਸਟੀਟਿਊਸ਼ਨ ਨਾਲ ਜੁੜੇ ਹੋਏ ਮੁੱਦੇ ਨੇ ਜਿਹਦੇ ਵਿੱਚ ਬਹੁਤ ਵੱਡੇ ਪੇਮਾਨੇ ਤੇ ਸਾਡੇ ਦਲਿਤ ਵਰਗਾਂ ਨੂੰ ਉਹਨਾਂ ਨੂੰ ਰਿਜ਼ਰਵੇਸ਼ਨਸ ਮਿਲਿਆ ਨੇ ਨੌਕਰੀਆਂ ਦੇ ਵਿੱਚ ਹੋਰ ਚੀਜ਼ਾਂ 'ਚ ਬੈਕਵਰਡ ਕਲਾਸਸਿਸ ਨੂੰ ਮਿਲਿਆ ਨੇ ਰਿਜ਼ਰਵੇਸ਼ਨਸ ਇਹ ਸਾਰੀਆਂ ਉਡਾ ਦਿੱਤੀਆਂ ਜਾਂਦੀਆਂ ਇਸੇ ਗੱਲ ਕਾਰਨ ਇਹਨਾਂ ਦੇ ਦੋ ਤਿੰਨ ਬੜੇ ਅਹਿਮ ਮੈਂਬਰਸ ਆਫ ਪਾਰਲੀਮੈਂਟ ਇੱਕ بڑا ਸੀਨੀਅਰ ਅਨੰਤ ਹੈਗੜੇ ਨਾਮ ਦਾ ਐਮਪੀ ਸੀ ਕਰਨਾਟਕਾ ਦਾ ਪੰਜ ਵਾਰੋਂ ਐਮਪੀ ਰਿਹਾ ਉਹਨੇ ਵੀ ਇਹ ਗੱਲ ਕਹੀ ਹੋਰ ਵੀ ਇਹਨਾਂ ਦੇ ਟੌਪ ਦੇ ਲੀਡਰਸ ਦੇ ਕੋਲੋਂ ਇਹ ਗੱਲ ਨਿਕਲੀ ਉਹਨੇ ਇੱਕ ਬੜੀ ਕੋਸ਼ਿਸ਼ ਕਰ ਰਹੇ ਨੇ ਉਹਨੂੰ ਗੱਲ ਲੁਕੋਣ ਦੀ ਅਜੰਡਾ ਇਹੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਇੱਕ ਜਿਹੜਾ ਹੱਕ ਦਿੱਤਾ ਜਮਹੂਰੀ ਹੱਕ ਕਈ ਹਜ਼ਾਰ ਸਾਲ ਦੀ ਗੁਲਾਮੀ ਤੋਂ ਬਾਅਦ ਇੱਕ ਜਮਹੂਰੀ ਹੱਕ ਹਰ ਹਿੰਦੁਸਤਾਨੀ ਨੂੰ ਗਰੀਬ ਨੂੰ ਦਿੱਤਾ ਗਿਆ ਅਮੀਰ ਨੂੰ ਦਿੱਤਾ ਗਿਆ ਆਪਣਾ ਵੋਟ ਪਾਣ ਦਾ ਜੇ ਅਸੀਂ ਉਹ ਵੋਟ ਪਾਣ ਦਾ ਹੱਕ ਹੀ ਗਵਾ ਲਿਆ ਤੇ ਸਾਡੇ ਫਿਰ ਪੱਲੇ ਕੀ ਰਹਿ ਗਏ ਇੱਥੇ ਜੀ ਜੋ ਕਿਸਾਨੀ ਨਾਲ ਮੋਦੀ ਸਾਹਿਬ ਨੇ ਤੇ ਖੇਤ ਮਜ਼ਦੂਰਾਂ ਨਾਲ ਕੀਤਾ ਪ੍ਰਧਾਨ ਮੰਤਰੀ ਜੀ ਜਿਹੜੇ ਨਿਆਣੇ ਗੇਮਿੰਗ ਕਰਦੇ ਨੇ ਖੇਡਦੇ ਨੇ ਤੁਹਾਡੇ ਕੰਪਿਊਟਰਸ ਦੇ ਉੱਤੇ ਉਹਨਾਂ ਵਾਸਤੇ 2 ਘੰਟੇ ਕੱਢ ਸਕਦੇ ਬੜੀ ਅੱਛੀ ਗੱਲ ਹੈ ਕੰਡਣਾ ਚਾਹੀਦਾ ਨੌਜਵਾਨ ਬੱਚਿਆਂ ਨੂੰ ਮਿਲਣਾ ਚਾਹੀਦਾ ਬਟ 11-12 ਮਹੀਨੇ ਬੈਠੇ ਸਾਡੇ ਕਿਸਾਨ ਹਜ਼ਾਰਾਂ ਦੀ ਤਦਾਦ ਚ ਦਿੱਲੀ ਦੇ ਬਾਰਡਰਾਂ ਤੇ ਉਹਨਾਂ ਕਦੇ ਇਹ ਵੀ ਨਹੀਂ ਸੋਚਿਆ ਕਿ ਮੈਂ ਜਾ ਕੇ ਗਾਲੀ ਸੁਣਾਵਾਂ ਤੇ ਉਹਨਾਂ ਤੇ ਹੁਣ ਵੀ ਜੋ ਕੁਝ ਪਿਛਲੇ ਮਹੀਨਿਆਂ ਦੇ ਵਿੱਚ ਹਰਿਆਣੇ ਦੇ ਬਾਰਡਰਸ ਤੇ ਹੋਇਆ ਹੈ ਵੀ ਸਮਝਦੇ ਹੋ ਕਿ ਪ੍ਰਧਾਨ ਮੰਤਰੀ ਦੀ ਨੌਲੇਜ ਤੋਂ ਬਿਨਾ ਹੋਇਆ ਜੀ 400 ਬੰਦਾ ਸਾਡਾ ਫੱਟੜ ਹੋਇਆ ਹੈ ਸਾਡਾ ਇੱਕ ਨੌਜਵਾਨ ਵੀਰ ਸ਼ੁਭਕਰਨ ਸਿੰਘ ਗੋਲੀ ਨਾਲ ਉਹਦੀ ਮੌਤ ਹੋਈ ਹੈ ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਸੂਬੇ ਦੀ ਸਰਕਾਰ ਨੇ بجائے ਆਪਣੇ ਪੰਜਾਬ ਦੇ ਕਿਸਾਨਾਂ ਨੂੰ ਖੇਤ ਮਜ਼ਦੂਰਾਂ ਦੇ ਹੱਕ ਨੂੰ ਮਦਦ ਕਰਨ ਦੇ ਬਜਾਏ ਮੌਤ ਹੁੰਦੀ ਹੈ ਪੰਜਾਬ ਦੀ ਟੈਰੀਟਰੀ 'ਚ ਤੁਸੀਂ ਜਾਣਬੁੱਝ ਕੇ ਹਰਿਆਣੇ ਦੀ ਮਦਦ ਕਰਨ ਵਾਸਤੇ ਹਰਿਆਣਾ ਪੁਲਿਸ ਦੀ ਤੁਸੀਂ ਵਿਖਾਉਂਦੇ ਹੋ ਕਿ ਜੀਂਦ ਪੁਲਿਸ ਸਟੇਸ਼ਨ ਦੇ ਵਿੱਚ ਵਾਕਿਆ ਹੁੰਦਾ ਤੇ ਤੁਹਾਨੂੰ ਯਾਦ ਹੋਏਗਾ ਕਿ ਪਿੱਛੇ ਜਦੋਂ ਜੁਡੀਸ਼ੀਅਲ ਕਮਿਸ਼ਨ ਬਿਠਾਈ ਗਈ ਹੈ ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜਵਾ ਐਜ਼ ਅ ਸੀਐਲਪੀ ਲੀਡਰ ਮੈਂ ਆਪਣਾ ਵਕੀਲ ਏਪੀਐਸ ਦਿਓਲ ਸਾਹਿਬ ਕੀਤੇ ਸੀ ਦਿਓਲ ਸਾਹਿਬ ਐਡਵੋਕੇਟ ਜਨਰਲ ਰਹੇ ਨੇ ਉਹਨਾਂ ਨੇ ਇੱਕ ਸਪੈਸ਼ਲ ਰੈਡ ਪਟੀਸ਼ਨ ਕੀਤੀ ਮੇਰੇ ਬਿਹਾਫ ਤੇ ਕਿ ਕਿਸਾਨਾਂ ਨੂੰ ਜਸਟਿਸ ਨਹੀਂ ਮਿਲਣ ਦੇ ਚਾਂਸਸ ਇਹ 400 ਤੋਂ ਵੱਧ ਫਟੜ ਹੋਇਆ ਤੇ ਫਟੜ ਵੀ ਕਿਸ ਤਰ੍ਹਾਂ ਹੋਇਆ ਦੁਨਾਲੀ ਬੰਦੂਕ ਜਿਹੜੀ ਨਾ ਪੁਲਿਸ ਕੋਲ ਨਾ ਪੈਰਾਮਿਲਟਰੀ ਫੋਰਸਿਸ ਕੋਲ ਉਹਦੇ ਪੈਲਟਸ ਦੇ ਨਾਲ ਉਹ ਜਿਹੜੇ ਸ਼ਰੇ ਹੁੰਦੇ ਨੇ 300 ਤੋਂ ਵੱਧ ਲੋਕ ਐਮਐਲਆਰਜ਼ ਦੇ ਵਿੱਚ ਫਟੜ ਪਏ ਨੇ ਗੋਲੀ ਨਾਲ ਹੀ ਮਾਰਿਆ ਜਾਂਦਾ ਹੈ ਸਾਡਾ ਸ਼ੁਕਰਨ ਸਿੰਘ ਅਸੀਂ ਹਾਈ ਕੋਰਟ ਚ ਗਏ ਆਨਰੇਬਲ ਹਾਈ ਕੋਰਟ ਦੇ ਅਸੀਂ مشکور ਆ ਉਹਨਾਂ ਨੇ ਮੇਰੀ ਰਿਟ ਪਟੀਸ਼ਨ ਤੇ ਜੁਡੀਸ਼ੀਅਲ ਕਮਿਸ਼ਨ ਬਿਠਾਇਆ ਪਿੱਛੇ ਤੁਹਾਨੂੰ ਯਾਦ ਹੋਵੇਗਾ ਚੰਦ ਅੱਜ ਤੋਂ ਕੁ ਤਕਰੀਬਨ 10 ਦਿਨ ਪਹਿਲੇ ਮੈਨੂੰ ਚਿੱਠੀ ਆਈ ਸੀ ਉਸ ਕਮਿਸ਼ਨ ਵੱਲੋਂ ਕਿ ਤੁਸੀਂ ਪੇਸ਼ ਹੋਏ ਜਾਂ ਤੁਹਾਡਾ ਵਕੀਲ ਜੀਨਦ ਪੀ ਡਬਲਯੂ ਡੀ ਰੈਸਟ ਹੋਸ਼ ਪੇਸ਼ ਹੋਏ ਮੈਂ ਆਪਣੀ ਪਾਰਟੀ ਵੱਲੋਂ ਸਾਹ ਹਰਿੰਦਰਪਾਲ ਸਿੰਘ ਮਾਨ ਖਬਿਆਤ ਮੇਰੇ ਬੈਠੇ ਮੇਰੇ ਸਾਥੀ ਇਨਾਂ ਨੂੰ ਮੈਂ ਪੰਜਾਬ ਕਾਂਗਰਸ ਵੱਲੋਂ ਰਿਪਰੈਜ਼ੈਂਟ ਕਰਨ ਨੂੰ ਕੱਲਿਆ ਤੇ ਏ ਪੀ ਐਸ ਦਿਓਲ ਸਾਹ ਉਹਨਾਂ ਦਾ ਲੜਕਾ ਜਿਹੜਾ ਵਕੀਲ ਐ ਨੌਜਵਾਨ ਸਾਡਾ ਹਿੰਮਤ ਸਿੰਘ ਉਹ ਉੱਥੇ ਜਾ ਕੇ ਰਿਪਰੈਜ਼ੈਂਟ ਕੀਤਾ ਤੇ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਅਸੀਂ ਜੱਜ ਸਾਹਿਬਾ ਦੇ ਕੋਲ ਜਿਹੜੇ ਕਮਿਸ਼ਨ ਦੇ ਹੈੱਡ ਨੇ ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਕੀਤੀ ਕਿ ਹਰਿਆਣਾ ਦੇ ਵਿੱਚ ਬਹੁਤ ਸਾਰੀਆਂ ਬਲੈਂਕ ਅਫੇਅਰਸ ਦਰਜ ਹੋਈਆਂ ਨੇ ਕਿਸਾਨ ਇਥੇ ਤੇ ਬਿਆਨ ਦੇਣ ਆਣਗੇ ਤੇ ਐ ਉਥੇ ਡੱਲੇਵਾਲ ਸਾਹਿਬ ਵੀ ਸੀ ਉਥੇ ਰਾਜੇਵਾਲ ਸਾਹਿਬ ਵੀ ਸਨ ਬਟ ਮੈਨੂੰ ਮਾਨ ਹੈ ਕਿ ਤੁਹਾਡੇ ਦਾਸ ਸਿੱਧ ਦੀ ਉਸ ਰਿਟ ਪਟੀਸ਼ਨ ਤੇ ਉਹ ਹਾਈ ਕੋਰਟ ਦੇ ਜੱਜ ਸਾਹਿਬ ਨੇ ਗੱਲ ਸਾਡੀ تسلیم ਕਰ ਲਈ ਕਿ ਬਿਆਨ ਹਰਿਆਣੇ ਚ ਨਹੀਂ ਹੁਣ ਕਿਸਾਨ ਭਵਨ ਜਿਹੜਾ ਚੰਡੀਗੜ੍ਹ ਇਹਦੇ ਵਿੱਚ 6 ਮਈ ਨੂੰ ਉਹ ਸਾਰਿਆਂ ਦੇ ਬਿਆਨ ਲੈ ਜਾਣਗੇ ਉਹਨੂੰ ਕਾਮਨ ਗਰਾਊਂਡ ਹਰਿਆਣੇ ਵਿੱਚ ਲੈਂਦੇ ਤਾਂ ਉੱਥੇ ਹੀ ਉਹਨਾਂ ਨੇ ਜਿਹੜੀਆਂ ਐਫਆਈਆਰਾਂ ਜਿਹੜੀਆਂ ਸੀ ਜਿਹਦੇ ਵਿੱਚ ਅਨਨੋਨ ਲੋਕ ਲਿਖੇ ਗਏ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਣੀ ਸੋ ਗੱਲ ਵੱਡੀ ਇਹ ਹੈ ਅੱਜ ਪੰਜਾਬ ਦੇ ਵਿੱਚ ਕਿ ਦੋ ਹੀ ਪਾਰਟੀਆਂ ਨੇ ਇੱਕ ਹੈ ਮੋਦੀ ਨੂੰ ਵੋਟ ਪਾਣ ਵਾਲੀ ਜਿਹਨੂੰ ਸਮੁੱਚਾ ਪੰਜਾਬ ਰੋਕ ਰਿਹਾ ਇੱਕ ਪਾਸੇ ਆ ਮੋਦੀ ਨੂੰ ਖਿਲਾਫ ਜਮਾਤ ਕਿਹੜੀ ਨੰਬਰ 1 ਜਮਾਤ ਕਲੀ ਕਾਂਗਰਸ ਹੈ ਜਿਹੜੀ ਕੋਈ 350 ਤੋਂ ਵੱਧ ਪਾਰਲੀਮੈਂਟ ਸੀਟ ਹਿੰਦੁਸਤਾਨ ਚ ਲੜ ਰਹੀ ਹੈ ਸੂਬੇ ਦੀ ਸਰਕਾਰ ਹੈ ਆਪ ਦੀ ਆਪ ਨੇ ਪਿਛਲੀ ਦਫਾ 35 ਸੀਟਾਂ ਲੜੀਆਂ ਨੇ ਮਾਨ ਸਾਹਿਬ ਦਾ ਪਿੱਛੇ ਮੈਂ ਬਿਆਨ ਸੁਣ ਰਿਹਾ ਸੀ ਕਹਿੰਦੇ ਸੀ ਹਿੰਦੁਸਤਾਨ ਜਿਹੜੀ ਸਰਕਾਰ ਬਣੇਗੀ ਉਹਦੇ ਚ ਆਪ ਦਾ ਹਿੱਸਾ ਹੋਏਗਾ ਮੈਂ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ ਮਾਨ ਸਾਹਿਬ ਪਿਛਲੀ ਵਾਰ 35 ਸੀਟਾਂ ਤੋਂ ਹਿੰਦੁਸਤਾਨ ਚ ਲੜੀਆਂ ਪਾਰਲੀਮੈਂਟ ਦੀਆਂ ਇੱਕ ਕੱਲੀ ਇੱਕ ਸੀਟ ਉਦੋਂ ਸੰਗਰੂਰ ਦੀ ਤੁਸੀਂ ਜਿੱਤੀ ਅੱਧਾ ਪਰਸੈਂਟ ਤੁਹਾਨੂੰ ਵੋਟ ਉਹਦੇ ਚ ਟੋਟਲ ਦੇ ਵਿੱਚ ਅੱਧਾ ਪਰਸੈਂਟ ਵੋਟ ਤੁਹਾਨੂੰ ਪਿਆ ਆਪ ਵੀ ਇੰਡੀਆ ਅਲਾਈਅንስ ਜਿਹਦੇ ਵਿੱਚ ਕਾਂਗਰਸ ਚੇਅਰਮੈਨ ਹੈ ਉਹਦਾ ਮੈਂਬਰ ਹੈ ਪਾਰਟ ਹੈ ਉਹਦਾ ਇਹਨਾਂ ਦੇ ਜਿਹੜੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਨੇ ਤੇ ਮਮਤਾ ਬੇਨਰਜੀ ਨੇ ਬਿਆਨ ਦਿੱਤਾ ਸੀ ਕਿ ਅਸੀਂ ਕਾਂਗਰਸ ਦੇ ਹੀ ਨੁਮਾਇੰਦੇ ਨੂੰ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹਾਂਗੇ। ਤੋਂ ਮੈਂ ਇਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਕਿ ਜਦੋਂ ਕੇਜਰੀਵਾਲ ਸਾਹਿਬ ਨੇ ਖੁਦ ਇਹ ਗੱਲ ਕਹੀ ਹੈ ਕਿ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ ਚਾਹਨੇ ਆਂ ਫਿਰ ਵੋਟਾਂ ਵਿੱਚ ਕਿਸੇ ਕਿਸਮ ਗੁਮਨਾਹ ਨਾ ਹੋਇਓ। ਤੁਹਾਡੇ ਕੋਲ ਤਿੰਨ ਚੋਇਸਸ ਨੇ ਐਂਟੀ ਮੋਦੀ ਤਿੰਨ ਚੋਇਸਸ ਨੇ ਕਾਂਗਰਸ ਇਹ ਕਾਪ ਤੇ ਇੱਕ ਅਕਾਲੀ ਦਲ ਅਕਾਲੀ ਦਲ ਤਾਂ ਤੁਹਾਨੂੰ ਪਤਾ ਜਦੋਂ ਦੇ ਕਿਸਾਨਾਂ ਦੇ ਜਦੋਂ ਬਿੱਲ ਬਣੇ ਨੇ ਕਾਲੇ ਕਾਨੂੰਨ ਬਣੇ ਨੇ ਉਹਦੇ ਵਿੱਚ ਬਕਾਇਦਾ ਤੌਰ ਸਰਦਾਰ ਨੇ ਹਰ ਸਿਮਰਤ ਕੌਰ ਬਾਦਲ ਜੀ ਖੁਦ ਕੈਬਨਟ ਦੇ ਵਿੱਚ ਸਨ ਦਸਕਤ ਉਹਨਾਂ ਦੇ ਵਿੱਚ ਨੇ ਉਸ ਤੋਂ ਬਾਅਦ ਆ ਕੇ ਹਰ ਸਿਮਰਤ ਕੌਰ ਜੀ ਨੇ ਸਾ ਸੁਖਵੀਰ ਸਿੰਘ ਬਾਦਲ ਜੀ ਨੇ ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਜੀ ਨੇ ਵਜਾਹਤ ਕੀਤੀ ਵਕਾਲਤ ਕੀਤੀ ਇਹਨਾਂ ਦੇ ਹੱਕ 'ਚ ਜਦੋਂ ਵੇਖਿਆ ਕਿ ਕਿਸਾਨ ਯੂਨੀਅਨਜ਼ ਨੇ ਬਾਦਲ ਸਾਹਿਬ ਦੇ ਘਰ ਦੇ ਬਾਹਰ ਮੋਰਚਾ ਲਾ ਲਿਆ ਇਹ ਫਿਰ ਉਦੋਂ ਇਹਨਾਂ ਨੇ ਕਿਹਾ ਕਿ ਆਪਣੀ ਹਰ ਸਿਮਰਤ ਕੌਰ ਜੀ ਨੂੰ ਮੋਦੀ ਸਾਹਿਬ ਦੀ ਕੈਬਨਿਟ 'ਚੋਂ ਅਸਤੀਫਾ ਦੇ ਕੇ ਬਾਹਰ ਕਢਵਾਇਆ ਜਾਏ ਸੋ ਨਾ ਤੇ ਵੋਟ ਭੁਗਤ ਨਹੀਂ ਬਾਦਲ ਸਾਹਿਬ ਆਪ ਜਦੋਂ ਸੂਬੇ ਦੀ ਇਲੈਕਸ਼ਨ ਹੋਏਗੀ 27 ਦੇ ਵਿੱਚ ਉਦੋਂ ਦੋ ਦੋ ਹੱਥ ਕਰ ਲਾਂਗੇ ਜੋ ਆਪ ਨੇ ਕੀਤਾ ਹੋਏਗਾ ਉਹ ਆਪਣਾ ਸਾਹਮਣੇ ਰੱਖਣਗੇ ਕਿ ਪੰਜਾਬ ਦੇ ਲੋਕ ਫੈਸਲਾ ਕਰ ਸਕਦੇ ਨੇ ਕਿ ਕੀ 5 ਸਾਲ ਦੀ ਇਹ ਸਰਕਾਰ ਤੋਂ ਲੋਕ ਜਿਹੜੇ ਨੇ ਸਹਿਮਤ ਹੈ ਨੇ ਕਿ ਨਹੀਂ ਅੱਜ ਫੈਸਲਾ ਮੇਰਾ ਮੈਂ ਵਿਸ਼ੇਸ਼ ਤੌਰ 'ਤੇ ਅੱਜ ਮਾਨਸਾਬ ਦੇ ਹਲਕੇ ਚ ਪਟਿਆਲੇ ਦੇ ਵਿੱਚ ਤਾਂ ਆ ਕਿ ਲੋਕਾਂ ਨੂੰ ਅਪੀਲ ਕਰੀਏ ਕਿ ਤੁਹਾਡੇ ਬਾਰਡਰਾਂ ਤੇ ਹੀ ਆ ਗੋਲੀਆਂ ਚੱਲੀਆਂ ਇੱਥੇ ਹੀ ਸਾਡੇ ਕਿਸਾਨ ਵੀਰ ਜਿਹੜੇ ਨੇ ਫੱਟੜ ਹੋਏ ਨੇ ਇੱਥੋਂ ਦੇ ਹੀ ਮੈਕਸਿਮਮ ਲੋਕ ਪਹਿਲੇ ਵੀ ਬਾਰਡਰਾਂ ਤੇ ਜਾ ਕੇ ਸਿੰਘੂ ਬਾਰਡਰਾਂ ਤੇ ਜਾ ਕੇ ਇਹਨਾਂ ਨੇ ਪੰਜਾਬ ਦੇ ਹੱਕ ਦੇ ਵਿੱਚ ਪਹਿਰਾ ਦਿੱਤਾ ਹੈ ਅਜੇ ਤੱਕ ਵੀ ਮੋਦੀ ਸਾਹਿਬ ਨੇ ਉਹ ਮੰਨਿਆ ਨਹੀਂ ਹੈ ਤਾਂ ਉਹ ਵੋਟ ਤਗੜੇ ਹੋ ਕੇ ਸਾਡੇ ਅਜ਼ਮਾਏ ਹੋਏ ਤੇ ਤੁਹਾਡੇ ਅਜ਼ਮਾਏ ਹੋਏ ਡਾਕਟਰ ਤਰਨਵੀਰ ਗਾਂਧੀ ਜੀ ਜਿਹੜੇ ਆਪਣੀ ਇਮਾਨਦਾਰੀ ਵਾਸਤੇ ਆਪਣੀ ਧਿਆਨਧਾਰੀ ਵਾਸਤੇ ਆਪਣੀ ਕਾਬਲੀਅਤ ਵਾਸਤੇ ਜਾਣੇ ਜਾਂਦੇ ਨੇ ਤੇ ਮੈਨੂੰ ਪੂਰ ਨਾਸ ਹੈ ਕਿ ਗਾਂਧੀ ਸਾਹਿਬ ਵਰਗਾ ਆਦਮੀ ਜਦੋਂ ਮੈਂਬਰ ਆਫ ਪਾਰਲੀਮੈਂਟ ਬਣ ਕੇ ਜਾਏਗਾ ਨਿਰਾ ਪਟਿਆਲੇ ਨੂੰ ਨਹੀਂ ਪੰਜਾਬ ਦੇ ਬਾਕੀ ਸਾਰੇ ਬੁੱਧਿਆ ਤੇ ਵੀ ਡਟ ਕੇ ਇਉ ਤੇ ਪੈਰਾ ਵੀ ਦੇਣਗੇ ਤੇ ਅਸੀਂ ਪੰਜਾਬ ਨਾਲ ਹੁੰਦਾ ਵਿਤਕਰਾ ਜਿਹੜਾ ਉਹਨੂੰ ਵੀ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ ਸੋ ਅੱਜ ਇਹ ਜਿਹੜੇ ਮਾਨ ਸਾਹਿਬ ਨੇ ਤੇ ਮਾਨ ਸਾਹਿਬ ਦੀ ਸਾਰੀ ਟੀਮ ਨੇ ਅ ਅੱਜ ਆਫਿਸ ਦਾ ਉਦਘਾਟਨ ਤੇ ਮੈਨੂੰ ਇੱਥੇ ਦਾਸ ਨੂੰ ਸੱਦਿਆ ਮੇਰੀ ਅਪੀਲ ਹੈ ਸਮੁੱਚੇ ਪੰਜਾਬ ਨੂੰ ਕਿ ਆਓ ਤਗੜੇ ਹੋ ਕੇ ਸੰਘਰਸ਼ ਕਰੀਏ ਹੱਲਾ ਮਾਰੀਏ ਤੇ ਇਹਨੂੰ ਮੋਦੀ ਨੂੰ ਇਥੋਂ ਜੜੋ ਖੇੜੀਏ ਪੰਜਾਬ ਦੇ ਵਿੱਚੋਂ ਤੇ ਐਨਾ ਹੀ ਕਹਿੰਦਾ